ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਅੱਜ ਤੋਂ ਬਾਅਦ ਇੱਥੇ ਕੋਈ ਬੰਦਾ ਦਾਰੂ ਨਹੀਂ ਪੀਂਦਾ।
ਦਾਰੂ ਬਾਥਰੂਮ ਕਰਦੇ ਕਿੰਨੀ ਵਾਰ? ਇੱਕ ਵਾਰ, ਦੋ ਵਾਰ, ਤਿੰਨ ਵਾਰ, ਅਸੀਂ 10 20 ਵਾਰ ਰੋਕ ਚੁੱਕੇ ਆ ਭਾਜੀ। ਜਦੋਂ ਦੇਖੀਏ ਚਾਰ ਬੰਦੇ ਇੱਥੇ, ਜਦੋਂ ਦੇਖੀਏ ਚਾਰ ਬੰਦੇ ਇੱਥੇ ਪੀਂਦੇ ਹੁੰਦੇ ਆ। ਰਿਪੋਰਟ ਲਿਖਾਏ ਦਾ ਕੀ ਫਾਇਦਾ? ਪੁਲਿਸ ਕਾਹਦੇ ਵਾਸਤੇ ਹੁੰਦੀ ਹੈ? ਕੋਈ ਐਮਐਲਏ ਜੀ ਨਹੀਂ, ਸਿਰਫ ਵੋਟਾਂ ਦੇ ਟਾਈਮ ਤੇ ਆਣਗੇ ਵੋਟ ਮੰਗਣ। ਕੋਈ ਵੀ ਹੈ, ਮੈਂ ਸਭ ਦਾ ਨਾਮ ਲਵਾਂਗੀ, ਕੋਈ ਵੀ ਹੈ, ਕੋਈ ਕਾਰਵਾਈ ਨਹੀਂ ਹੁੰਦੀ।
ਕੋਈ ਧਿਆਨ ਸਨੀ ਨਾਮ ਹੈ ਜੀ ਮੇਰਾ, ਅਸੀਂ ਮਹੱਲੇ ਵਾਸੀ ਹਾਂ ਠੀਕ ਹੈ ਜੀ ਕਿ ਨਹੀਂ ਹੋ?
ਜੀ। ਦਿੱਕਤ ਆਉਂਦੀ ਹੈ ਦਾਰੂ?
ਦਿੱਕਤ ਬਹੁਤ ਹੈ ਜੀ, ਇੱਥੇ ਕੋਈ ਰੋਕ ਟੋਕ ਨਹੀਂ। ਇਹਨਾਂ ਨੇ ਦਾਰੂ ਵੇਚਣੀ, ਇਹਨਾਂ ਨੂੰ ਇਹ ਨਹੀਂ ਪਤਾ ਬੰਦਾ ਇੱਥੇ ਖੜ ਕੇ ਪੀ ਰਿਹਾ ਜਾਂ ਨਹੀਂ ਪੀ ਰਿਹਾ। ਇੱਥੇ ਗਲਾਸ ਰਾਤੀ ਦੇਖੋ ਪਏ ਹੁੰਦੇ ਆ, ਸਾਰਾ ਗੰਦ ਆ ਦੇਖੋ ਗਲਾਸ ਪਏ ਹੋਏ। ਠੀਕ ਹੈ ਜੀ ਕਿ ਨਹੀਂ? ਉਹ ਜਿਹੜੇ ਬੰਦੇ ਨੇ ਆਣਾ ਇੱਥੇ ਦਾਰੂ ਪੀ ਕੇ ਜਾਣੀ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਭਾਈ ਇਹ ਮਹੱਲੇਦਾਰੀ ਹੈ, ਇੱਥੇ ਨਾ ਦਾਰੂ ਚਲਾਇਆ ਕਰੋ, ਪਰ ਕੋਈ ਇਹਨਾਂ ਦੇ ਮਤਲਬ ਨਹੀਂ ਹੁੰਦਾ।
ਕਈ ਵਾਰੀ ਕੰਪਲੇਂਟ ਕੀਤੀ ਹੈ?
ਬਹੁਤ ਵਾਰੀ ਕਰ ਚੁੱਕੇ ਆ ਭਾਜੀ, ਬਹੁਤ ਵਾਰ। ਮਹੱਲੇਦਾਰੀ ਹੈ, ਪਤਾ ਕੀ ਹੈ, ਇਹ ਮਹੱਲੇਦਾਰੀ ਨੂੰ ਕੋਈ ਸਮਝਦੇ ਵੀ ਨਹੀਂਗੇ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਆ। ਵਿਧਾਇਕਾਂ ਦਾ ਭਾਈ ਉਹਨਾਂ ਨੂੰ ਹੈ ਹੀ ਨਹੀਂ ਕੁਝ, ਉਹ ਤਾਂ ਆਪਣੇ ਬਿਜ਼ੀ ਨੇ। ਉਹ ਤਾਂ ਜਦੋਂ ਵੋਟਾਂ ਵੋਟਾਂ ਹੁੰਦੀਆਂ ਉਦੋਂ ਆਉਂਦੇ, ਉਹਨਾਂ ਨੂੰ ਕੀ ਲੈਣਾ ਦੇਣਾ ਇਸ ਚੀਜ਼ ਤੋਂ? ਬੰਦੇ ਮਹੱਲੇਦਾਰੀ ਤੋਂ ਕੁਝ ਵੀ ਨਹੀਂ ਲੈਣਾ ਦੇਣਾ ਹੈਗਾ ਇਹਨਾਂ ਨੂੰ। ਹੁਣ ਆ ਕੇ ਦੇਖਣ ਇੱਕ ਵਾਰੀ ਕੀ ਮਹੱਲੇ ਚੱਲਦਾ, ਜੋ ਸ਼ਾਮੀ ਆ ਕੇ ਦੇਖਿਆ ਇੱਥੇ ਮਹਿਫਲ ਸੱਜੀ ਹੁੰਦੀ ਹੈ ਪੂਰੀ ਇੱਥੇ।
ਇਹਨਾਂ ਇਹ ਕੋਈ ਨਹੀਂ ਰੋਕਦੇ ਹੈਗੇ?
ਕੋਈ ਰੋਕ ਟੋਕ ਨਹੀਂ ਇਹਨਾਂ ਨੂੰ। ਅੰਦਰ ਬਹਿ ਕੇ ਦੇਖਣਾ ਹੁੰਦਾ, ਪਊਆ ਦੇਣਾ ਹੁੰਦਾ, ਦਾਰੂ ਦੇਣੀ ਹੁੰਦੀ ਉਹ ਦੇ ਦਿੰਦੇ ਬਸ। ਮਹੱਲੇਦਾਰੀ ਹੈ। ਹੁਣ ਇਹ ਹੁਣ ਬੈਠੀਆਂ ਨੇ, ਦੇਖੋ ਸ਼ਾਮੀ ਵਿਚਾਰੀਆਂ 7 ਵਜੇ ਅੰਦਰ ਵੜ ਜਾਂਦੀਆਂ ਨੇ। ਹੁਣ ਮਹੱਲੇਦਾਰੀ ਬੰਦਾ ਬੈਠਣਾ ਵੀ ਪਾਪ ਹੋ ਗਿਆ, ਦੱਸੋ ਪਹਿਲਾਂ ਮੈਨੂੰ।
ਗਲੀ 'ਚ ਬਾਥਰੂਮ ਇੱਥੋਂ ਪੀਤਾ, ਚੱਲ ਗਲੀ 'ਚ ਬਾਥਰੂਮ।
ਜੋ ਗੰਦ
ਠੇਕੇ ਹੀ ਬਣਾ ਲਿਆ, ਗਲੀ ਦਾ ਰੂਲ ਹੀ ਬਣਾ ਲਿਆ ਇਹਨਾਂ ਨੇ।
ਦੂਜੇ ਤੀਜੇ ਦੇ ਇੱਥੇ ਲੜਾਈਆਂ ਚੱਲਦੀਆਂ ਹੁੰਦੀਆਂ ਨੇ, ਫਾਇਦਾ ਕੀ ਉਸ ਚੀਜ਼ ਦਾ?
ਤੇ ਮਹੱਲੇ ਵਾਲੇ ਕੋਈ ਇਤਰਾਜ਼ ਨਹੀਂ?
ਮਹੱਲੇ ਵਾਲੇ ਹਜ਼ਾਰ ਵਾਰ ਲੜਨ ਨੂੰ ਪੈਂਦੇ ਆ।
ਕਰਦੇ ਤਾਂ ਹੀ ਕਹਿੰਦੇ ਪਏ ਤੁਹਾਨੂੰ। ਆਜੋ ਆਜੋ, ਵਰਜਨ ਦੋ ਭਾਜੀ।
ਐਕਸਾਈਜ਼ ਵਾਲੇ ਦੇਖੋ ਦੱਸਣਾ।
ਅੰਦਰ ਲਓ, ਅੰਦਰ ਲਓ।
ਅੰਦਰ ਲਿਆਉਂਗੇ।
ਇਹ ਠੇਕਾ ਤੁਹਾਡਾ?
ਹਾਂਜੀ, ਠੇਕਾ।
ਤੇ ਭਾਜੀ ਇਹ ਗਲੀ ਵਾਲੇ ਵਿਰੋਧ ਕਰ ਰਹੇ, ਕਹਿੰਦੇ ਅਕਸਰ ਇੱਥੇ ਮਾਰਕੀਟ ਹੁੰਦੀ ਹੈ ਠੇਕੇ ਨੂੰ ਲੈ ਕੇ, ਲੋਕ ਦਾਰੂ ਬਾਹਰ ਖੜ ਕੇ ਪੀਂਦੇ ਨੇ, ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹੋਗੇ? ਉਹ ਤਾਂ ਐਕਸਾਈਜ਼ ਦੀ ਰੇਟ ਵੱਖਰੀ ਹੈ ਸਰ, ਜਿਹੜਾ ਲੋਕ ਗਲੀ ਵਾਲੇ ਵਿਰੋਧ ਕਰ ਰਹੇ ਆ।
ਗਲੀ ਦਾ ਕੋਈ ਵਿਰੋਧ ਨਹੀਂ ਕਰ ਰਿਹਾ।
ਸਰ, ਤੁਹਾਡੇ ਸਾਹਮਣੇ ਵਿਰੋਧ ਕਰ
ਕਰ ਰਹੇ ਸਾਰੇ, ਇਦਾਂ ਹੀ ਮਾਰਦੇ, ਕੋਈ ਵਿਰੋਧ ਨਹੀਂ ਕਰ ਰਿਹਾ।
ਝੂਠ ਬੋਲ ਰਹੇ?
ਪਤਾ ਨਹੀਂ, ਉਹਨਾਂ ਪੁੱਛ ਲਓ, ਕੋਈ ਲੜਾਈ ਲੜਾਈ ਕੋਈ ਕੇਸ ਹੋਇਆ ਦੱਸ ਦਿਓ ਚੌਂਕੀ 'ਚ।
ਨਹੀਂ ਸਰ, ਉਹ ਕਹਿੰਦੇ ਵੀ ਅਸੀਂ ਕਈ ਵਾਰੀ ਕੰਪਲੇਨ ਦਿੱਤੀ ਚੌਂਕੀ ਦੇ ਵਿੱਚ।
ਅੱਗੋਂ ਦੱਸੋ ਕਦੋਂ ਕਿਤੇ ਕੰਪਲੇਂਟ, ਸਾਨੂੰ ਪਤਾ ਨਹੀਂ।
ਚੌਂਕੀ 'ਚ ਕਹਿੰਦੇ ਇਹਨਾਂ ਦੀ ਸੈਟਿੰਗ ਹੈ ਕੋਈ। ਉਹ ਕਹਿੰਦੇ ਇੱਥੇ ਖੜ ਕੇ ਦਾਰੂ ਪੀਤੀ ਜਾਂਦੀ ਹੈ, ਗਲਾਸ ਤੁਸੀਂ ਦੇ ਰਹੇ ਹੋ।
ਸਾਰੇ ਅੰਦਰ ਹੱਥ ਹੱਥ ਪਿੱਦੇ ਪੀਂਦੇ ਦਾਰੂ।
ਸਰ, ਲੋਕ ਕਹਿ ਰਹੇ, ਅਸੀਂ ਤਾਂ ਨਹੀਂ ਕਹਿ ਰਹੇ, ਮਹੱਲੇ ਵਾਲੇ ਕਹਿ ਰਹੇ।
ਮਹੱਲੇ ਵਾਲੇ ਤਾਂ ਸ਼ਿਕਾਇਤ ਲਾ ਰਹੇ, ਮਹੱਲੇ ਵਾਲੇ ਲਾ ਰਹੇ ਸ਼ਿਕਾਇਤ, ਉਹੀ
ਸਰ, ਇਹ ਦੱਸੋ, ਠੇਕੇ ਦੀ ਜਿਹੜੀ ਪਾਲਿਸੀ ਹੈ, ਕੀ ਉਹਦੇ ਅੰਦਰ ਅਸੀਂ ਪਾਣੀ ਦੀ ਬੋਤਲਾਂ ਤੇ ਖਾਲੀ ਗਲਾਸ ਵੇਚ ਸਕਦੇ ਹਾਂ? ਜਿਹੜੀ ਠੇਕੇ ਦੀ ਪਾਲਿਸੀ ਆ, ਉਹਦੇ ਅੰਦਰ ਆਪਾਂ ਪਾਣੀ ਦੀਆਂ ਬੋਤਲਾਂ ਤੇ ਗਲਾਸ ਵੇਚ ਤੁਹਾਡੇ ਵੱਲੋਂ ਪਾਣੀ ਦੀ ਬੋਤਲਾਂ ਤੇ ਗਲਾਸ ਵੇਚੇ ਜਾ ਰਹੇ ਨੇ।
ਐਕਸਾਈਜ਼ ਐਕਸਾਈਜ਼ ਦਾ ਪਤਾ।
ਹਾਂਜੀ।
ਇਹ ਠੇਕਾ ਹੈ ਕੀ ਹੈ, ਕਿਹੜੀ ਕੰਪਨੀ ਦਾ?
ਸਰ, ਕਿਹੜੀ ਕੰਪਨੀ ਦਾ ਠੇਕਾ?
ਦੱਸ ਦਿਓ, ਐਕਸਾਈਜ਼ ਦਾ ਦੱਸ ਦਿਓ।
ਸਰ, ਤੁਸੀਂ ਐਕਸਾਈਜ਼ ਦਾ ਥੋੜਾ
ਐਕਸਾਈਜ਼ ਦੱਸਣਾ ਸਭ ਸਭ ਕੁਝ ਨਾ ਦੱਸਣਾ, ਉਧਰ ਗੱਲ
ਠੇਕੇ ਦੀ ਗੱਲ।
ਸ਼੍ਰੀਮਾਨ ਜੀ, ਠੇਕਾ ਤੁਸੀਂ ਲਿੱਤਾ?
ਕਰੋ, ਉਹਨਾਂ ਨਾਲ ਗੱਲ ਕਰੋ, it's okay ਯਾਰ।
ਸਰ, ਠੇਕਾ ਤਾਂ ਤੁਹਾਡਾ ਨਾ।
ਕਹਿ ਤਾਂ ਇੱਕ ਮਿੰਟ ਦੱਸਣਾ ਸਭ ਕੁਛ।
ਹਾਂਜੀ ਸਰ।
ਸਰ, ਅੱਜ ਜਿਹੜੀ ਰੇਡ ਕੀਤੀ ਗਈ ਉਹਦੇ ਬਾਰੇ ਕੀ?
ਮੈਂ ਐਕਸਾਈਜ਼ ਇੰਸਪੈਕਟਰ ਵਿਜੇ ਕੁਮਾਰ ਜੀ।
ਜੀ।
ਅੱਜ ਰੇਡ ਕੀਤੀ ਹੈ, ਆਪਣੇ ਸੀਆਈਏ ਸਟਾਫ ਨੇ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਵੀ ਸਾਨੂੰ ਦੱਸਿਆ ਜਾਵੇ ਕਿ ਇਹ ਠੇਕਾ ਜਾਇਜ਼ ਹੈ ਕਿ ਨਜਾਇਜ਼ ਹੈ।
ਜੀ।
ਅਸੀਂ ਚੈੱਕ ਕੀਤਾ, ਠੇਕਾ ਜਾਇਜ਼ ਹੈ, ਬਿਲਕੁਲ ਜਾਇਜ਼ ਹੈ ਤੇ ਜਿਹੜੀ ਸ਼ਰਾਬ ਜਿੰਨੀ ਵੀ ਪਈ ਹੈ, ਇਹ ਆਥੈਂਟੀਕੇਟਡ ਸ਼ਰਾਬ ਹੈ, ਜਾਇਜ਼ ਹੈ, ਪਾਸ ਪਰਮਿਟ ਨਾਲ ਆਈ ਹੋਈ ਹੈ, ਪੰਜਾਬ ਡਿਊਟੀ ਪੇਡ ਸ਼ਰਾਬ ਹੈ।
ਤੇ ਸਰ, ਜਿਹੜੀ ਇਹ ਮਤਲਬ ਇਹਨਾਂ ਨੇ ਗੋਡਾਊਨ ਬਣਾਇਆ ਹੋਇਆ ਠੇਕੇ ਦੀ ਬੈਕ ਸਾਈਡ ਤੇ, ਸਰ, ਇਹ
ਜਿਹੜਾ ਉਹ ਮੈਂ ਤੁਹਾਨੂੰ ਦੱਸਦਾ ਜੀ, ਕਿਉਂਕਿ ਜਦੋਂ ਨਵੇਂ ਠੇਕੇ ਖੁੱਲੇ ਹੈ, ਜਿਹੜਾ ਠੇਕਾ ਦਾ ਅਜੇ ਇਹਨਾਂ ਨੇ ਜਿਹੜਾ ਸਾਨੂੰ ਨਕਸ਼ਾ ਦਿੱਤਾ ਹੈ, ਉਹ 'ਚ ਇਹ ਲਾ ਕਹਿੰਦਾ ਹੈ ਕਿ ਠੇਕੇ ਦੇ ਨਾਲ ਹੀ ਇੱਕ ਗੋਦਾਮ ਬਣਾਇਆ ਜਾ ਸਕਦਾ ਜਿੱਥੇ ਸ਼ਰਾਬ ਰੱਖੀ ਜਾ ਸਕਦੀ ਪਰ ਉਹ ਇੱਥੇ ਪਿੱਛੇ ਨਾਲ ਉਹ ਰਸਤਾ ਨਹੀਂ ਹੈ।
ਕੁੱਲ ਮਿਲਾ ਕੇ ਠੇਕਾ ਲੀਗਲ ਹੈ ਤੇ ਇਹ ਜਿਹੜੀ ਸ਼ਰਾਬ ਪਈ ਉਹ ਵੀ ਲੀਗਲ ਹੈ।
ਕੁੱਲ ਮਿਲਾ ਕੇ ਠੇਕਾ ਲੀਗਲ ਤੇ ਸ਼ਰਾਬ ਵੀ ਲੀਗਲ ਹੈ।
ਸਰ, ਜਿਹੜੀ ਠੇਕੇ ਦੀ ਪਾਲਿਸੀ ਹੈ ਐਕਸਾਈਜ਼ ਵੱਲੋਂ ਲਾਗੂ ਕੀਤੀ ਗਈ ਹੈ ਕਿ ਠੇਕੇ ਦੇ ਅੰਦਰ ਆਪਾਂ ਪਾਣੀ ਦੀ ਬੋਤਲ, ਖਾਰਾ, ਨਮਕੀਨ ਵਗੈਰਾ ਵੇਚ ਸਕਦੇ ਹਾਂ ਸਰ, ਗਲਾਸ ਖਾਲੀ?
ਠੇਕੇ ਦੇ ਵਿੱਚ?
ਹਾਂ ਸਰ, ਠੇਕੇ ਦੇ ਵਿੱਚ ਗਲਾਸ ਪਏ ਆ।
ਨਹੀਂ, ਠੇਕੇ ਦੇ ਵਿੱਚ ਇਸ ਬਾਰੇ ਕੋਈ ਉਹ ਨਹੀਂ ਕਿ ਖਾਰਾ ਜਾਂ ਨਮਕੀਨ ਜਾਂ ਕੁਝ ਰੱਖਿਆ ਹੋਏ। ਇਹ ਨਹੀਂ ਹੈ ਕਿ ਵੀ ਇੱਥੇ ਖੜ ਕੇ ਕੋਈ ਪੀ ਨਹੀਂ ਸਕਦਾ, ਆਫ ਦਾ ਪ੍ਰੈਮਿਸਿਸ ਖੜ ਕੇ ਪੀ ਸਕਦਾ ਸ਼ਰਾਬ।
ਮਤਲਬ ਨਹੀਂ, ਉਹ ਤਾਂ ਹੈ ਸਰ, ਪਾਣੀ ਦੀ ਬੋਤਲ
ਸਰ, ਮੇਰੀ ਗੱਲ ਦੱਸੋ, ਮੈਂ ਦੱਸ ਰਿਹਾ ਹਾਂ ਕਿ ਵੀ ਸ਼ਰਾਬ ਇੱਥੇ ਖੜ ਕੇ ਨਹੀਂ ਪੀ ਸਕਦਾ ਕੋਈ।
ਨਹੀਂ ਸਰ, ਉਹਦਾ
ਸੇਲ ਕਰ ਸਕਦੇ ਪਾਣੀ ਦੀ ਬੋਤਲ, ਭੁਜੀਆ, ਗਲਾਸ।
ਸੇਲ ਕਰ ਸਕਦੇ,
ਗਲਾਸ ਵੀ ਨਹੀਂ ਸੇਲ ਕਰ ਸਕਦਾ, ਪਾਣੀ ਦੀ ਬੋਤਲ ਵੀ ਸੇਲ ਕਰ
ਸਰ, ਇਹ ਰੱਖੀਆਂ ਹੋਈਆਂ, ਕੀ ਇਹ ਤੇ ਕਾਰਵਾਈ ਹੋਏਗੀ?
ਉਹ ਦੇਖ ਲਓ, ਇਹ ਅੰਦਰ ਭਰਿਆ ਪਿਆ ਜੀ, ਤੁਹਾਡੇ ਸਾਹਮਣੇ ਪਿੱਛੇ ਹੈ ਜੀ।
ਸਰ, ਪਾਣੀ ਦੀਆਂ ਬੋਤਲਾਂ ਭਰੀਆਂ ਪਈਆਂ, ਖਾਰਾ, ਨਮਕੀਨ।
ਡਰਾਈਵਰ ਭਰੇ ਪਏ ਆ
ਓਕੇ, ਜੇ ਇਹ ਤਾਂ ਅਸੀਂ ਤਿਆਰੀ ਕਾਰਵਾਈ ਕਰਾਂਗੇ।
ਉਹ ਦੇਖ ਲਓ ਸਰ, ਥੋੜੀ ਇੱਕ ਮਿੰਟ ਨਿਗਾਹ ਮਾਰੋ ਸਰ, ਉਹ ਦੇਖੋ, ਆਹ ਦੇਖੋ, ਸਟਾਕ ਪਿਆ ਪੂਰਾ ਭਰਿਆ ਪਿਆ ਜੀ।
ਉਹ ਬੈਕ ਸਾਈਡ ਤੇ ਪਾਣੀ ਦੀਆਂ ਬੋਤਲਾਂ, ਗਲਾਸ।
ਆਹ ਪਾਣੀ ਦੀ ਬੋਤਲਾਂ ਜੀ।
ਇੱਕ ਮਿੰਟ, ਇੱਕ ਮਿੰਟ, ਤੁਹਾਡਾ ਉਹ ਕਿੱਥੇ ਹਾਤਾ ਕਿੱਥੇ ਬਈ?
ਹਾਤਾ ਸਰ ਹੈ ਹੀ ਨਹੀਂ ਇਹਨਾਂ ਦਾ।
ਹੈ, ਹਾਤਾ ਕਿੱਥੇ ਹੈ? ਕੱਲ ਹਾਤਾ ਹੈਗਾ?
ਹਾਤਾ ਹੈ ਨਹੀਂ ਸਰ, ਉਹ ਤਾਂ ਹੋਟਲ ਹੈ ਨਾਲ ਦਾ, ਹਾਤਾ ਨਹੀਂ ਹੈ ਕਿਉਂਕਿ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਉਹ ਹਾਤਾ ਨਹੀਂ ਹੈ, ਹੋਟਲ ਹੈ।
ਹੋਟਲ ਹੈ ਜੀ।
ਜੇ ਇਹ ਜਿਹਾ ਹੋਇਆ ਗੱਲ ਤਾਂ ਅਸੀਂ ਕਾਰਵਾਈ ਕਰਾਂਗੇ।
ਕਾਰਵਾਈ ਕੀਤੀ ਜਾਊਗੀ।
ਕੀਤੀ।
ਸਰ, ਇੱਕ ਗੱਲ ਹੋਰ, ਉਹ ਤੁਹਾਡੇ ਕੋਲ ਪੈਰਾਂ 'ਚ ਦੇਖੋ, ਦਾਰੂ ਪੀ ਕੇ, ਗਲਾਸ ਪੀ ਕੇ ਇੱਥੇ ਸਿੱਟੇ ਹੋਏ ਆ, ਬੋਤਲ ਵੀ ਇੱਥੇ ਪਈ ਆ।
ਗਲੀ ਪੂਰਾ ਵਿਰੋਧ ਕਰ ਰਹੀ ਸਰ ਇਸ ਚੀਜ਼ ਦਾ। ਉਹ ਕਹਿੰਦੇ ਆਏ ਦਿਨ ਲੜਾਈਆਂ ਹੁੰਦੀਆਂ ਬਾਹਰ, ਮਤਲਬ ਕਿਉਂਕਿ ਠੇਕਾ ਹੱਥ ਦਾ ਇਹਨਾਂ ਕੋਲ ਹੈ ਨਹੀਂ, ਇਸ ਕਰਕੇ ਬਾਹਰ ਹੀ ਦਾਰੂ ਪਰੋਸੀ ਜਾਂਦੀ ਹੈ
ਗਲੀ ਕਰ ਪੂਰਾ ਵਿਰੋਧ ਆ।
ਗਲਾਸ ਵੀ ਪਏ ਆ।
ਔਰ ਲੜਾਈ ਹੁੰਦੀ ਹੈ ਇਸ ਨੂੰ ਲੈ ਕੇ।
ਦੇਖੋ ਜੀ, ਜੇ ਐ ਜੀ ਕੋਈ ਕਾਰਵਾਈ ਸਾਡੇ ਕੋਲ ਐ ਜੀ ਸ਼ਿਕਾਇਤ ਆਈ, ਅਸੀਂ ਕਾਰਵਾਈ ਕਰਾਂਗੇ।
ਸਰ, ਤੁਹਾਡੇ ਤੁਹਾਡੇ ਸਾਹਮਣੇ ਆ। ਸਰ, ਤੁਹਾਡੇ ਸਾਹਮਣੇ ਆ ਸਾਰਾ
ਆ ਗਲਾਸ ਦੇਖ ਲਓ ਸਰ ਤੁਹਾਨੂੰ।
ਬਾਈ ਜੀ, ਇੱਥੇ ਕੋਈ ਮੇਰੇ ਸਾਹਮਣੇ ਪੀ ਰਿਹਾ, ਤੁਹਾਡੇ ਸਾਹਮਣੇ ਪੀ ਰਿਹਾ ਇਸ
ਜੀ।
ਸਰ, ਗਲਾਸ ਤੇ ਬੋਤਲਾਂ ਇੱਥੇ
ਟਾਈਮ।
ਨਹੀਂ ਨਹੀਂ, ਉਹ ਤਾਂ ਸਰ ਹੁਣ
ਕਿੱਦਾਂ ਆ ਗਈਆਂ ਸਰ?
ਗਲਾਸ ਤੇ ਬੋਤਲ।
ਤੁਹਾਡੀ ਰੇਡ ਪਈ ਆ, ਪੁਲਿਸ ਖੜੀ ਬਾਹਰ, ਇਸ ਕਰਕੇ ਨਹੀਂ ਕੋਈ ਆ ਨਹੀਂ ਪਾ ਰਿਹਾ।
ਨਹੀਂ, ਉਹੀ ਮੈਂ ਕਹਿ ਰਿਹਾ ਨਾ ਕਿ ਵੀ ਜੇ ਕਾਰਵਾਈ ਐ ਜੀ ਕੀਤੀ ਗਈ ਗੱਲ, ਅਸੀਂ ਕਾਰਵਾਈ ਕਰਾਂਗੇ ਐਜ਼ ਪਰ ਐਕਸਾਈਜ਼ ਰੂਲ।
ਉਹ ਤਾਂ 1 ਘੰਟੇ ਤੋਂ ਤੁਹਾਡੀ ਕਾਰਵਾਈ ਚੱਲ ਰਹੀ ਹੈ, ਇਸ ਕਰਕੇ ਪੁਲਿਸ ਬਾਹਰ ਖੜੀ ਹੈ, ਕੋਈ ਦਾਰੂ ਲੈਣ ਆ ਨਹੀਂ ਰਿਹਾ।
ਹਾਂ ਹਾਂ,
ਨਹੀਂ ਤਾਂ ਦਾਰੂ ਲੈਣ ਵੀ ਹਜੇ ਤੱਕ ਕੋਈ ਆਇਆ ਨਹੀਂਗਾ, ਪੀਣੀ ਤਾਂ ਦੂਰ ਦੀ ਗੱਲ ਹੈ।
ਕੋਈ ਗੱਲ ਨਹੀਂ, ਫਿਰ ਜੇ ਐ ਜੀ ਕਾਰਵਾਈ ਇੱਥੇ ਅਸੀਂ ਲਗਾਤਾਰ ਚੈਕਿੰਗ ਰੱਖਾਂਗੇ, ਜੇ ਹੋਇਆ ਤਾਂ ਕਾਰਵਾਈ ਕਰਾਂਗੇ।
ਸਰ, ਗਲਾਸ ਤੇ ਬੋਤਲ ਤਾਂ ਤੁਹਾਡੇ ਸਾਹਮਣੇ ਹੈ ਨਾ ਸਰ, ਆਹ ਬਾਹਰ ਜਿਹੜੇ ਪਏ ਆ ਡਸਟਬਿਨ ਦੇ ਵਿੱਚ
ਉਹ ਤੇ ਕਾਰਵਾਈ ਬੰਦੀ ਕਾਰਵਾਈ ਕੀਤੀ ਜਾਊਗੀ ਸਰ।
ਪਾਣੀ ਦੇ ਗਲਾਸ ਪਏ ਯਾਰ, ਦੱਸੋ ਪਾਣੀ ਦੇ ਗਲਾਸ ਤੇ ਖਾਲੀ ਗਲਾਸ ਤੇ ਮੈਂ ਕੀ
ਨਹੀਂ ਨਹੀਂ ਸਰ,
ਖਾਲੀ ਬੋਤਲ ਵੀ ਪਈ ਆ।
ਕਰਦਾ?
ਯਾਰ
ਨਹੀਂ, ਖਾਲੀ ਗਲਾਸ ਤੇ ਮੈਂ ਕੀ ਕਾਰਵਾਈ ਕਰਦਾ ਦੱਸੋ?
ਸਰ, ਨਹੀਂ ਨਹੀਂ ਸਰ, ਜਿਹੜੀ ਅੰਦਰ ਸਮਾਨ ਪਿਆ ਉਹ ਤੇ ਕਾਰਵਾਈ ਕੀਤੀ ਜਾਊਗੀ।
ਹਾਂ, ਉਹ ਕਾਰਵਾਈ ਕੀਤੀ ਜੀ।
ਓਕੇ ਓਕੇ ਸਰ, ਠੀਕ ਹੈ,
ਸਰ, ਇੱਕ ਸਵਾਲ ਹੋਰ ਹੈ ਜੀ।
ਲਿਆ ਬਈ।
ਸਰ, ਇੱਕ ਸਵਾਲ ਹੋਰ ਹੈ ਜੀ, ਕਿ ਇੱਕ ਜਿਹੜਾ ਠੇਕੇ ਦੇ ਬਾਹਰ ਵਾਟਰ ਕੂਲਰ ਰੱਖਣਾ ਜਾਂ ਠੇਕੇ ਦੇ ਬਾਹਰ ਖੜਾ ਕੇ ਸ਼ਰਾਬ ਪਿਲਾਉਣਾ ਜਾਇਜ਼ ਹੈ?
ਨਹੀਂ, ਚਾਹੀਦੀ ਹੋਏਗੀ, ਹੁੰਦੀ ਹੈ।
ਕੀ ਇਹ ਤੇ ਕੀ ਬਣਦੀ ਕਾਰਵਾਈ ਹੁੰਦੀ ਹੈ? ਜੇ ਇਹ ਤੇ ਤੁਹਾਨੂੰ ਅਸੀਂ ਵੀਡੀਓ ਪ੍ਰੋਵਾਈਡ ਕਰੀਏ, ਕੀ ਐਕਸ਼ਨ ਕਰਦੇ ਹੋ? ਕਿਉਂਕਿ ਬਹੁਤ ਸਾਰੇ ਲੋਕ ਆ, ਮਤਲਬ ਆਫੀਸਰ ਕਹਿ ਦਿੰਦੇ ਆ, ਬਾਅਦ ਚ ਕੋਈ ਐਕਸ਼ਨ ਨਹੀਂ ਕਰਦੇ।
ਐਜ਼ ਪਰ ਲੀਗਲ ਜੋ ਕਾਰਵਾਈ ਬਣਦੀ ਹੈ ਕੀਤੀ ਜਾਏ।
ਜੀ, ਤੁਹਾਨੂੰ ਅਸੀਂ ਇਹ ਵੀਡੀਓ ਦਵਾਂਗੇ ਜਿਹੜੇ ਜਿਹੜੇ ਬਾਹਰ ਬਾਹਰ ਠੇਕੇ।
ਠੀਕ ਹੈ,
ਤੁਹਾਡਾ ਏਰੀਆ ਇਹੀ ਹੈ ਜੀ?
ਹਾਂਜੀ।
ਠੀਕ ਹੈ, ਠੀਕ ਹੈ, thank you sir.
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਜੀ। ਸਰ ਕੀ ਨਾਮ?
ਮੇਰਾ ਨਾਮ ਸਿਮਰ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ
ਭਾਜੀ ਅੱਜ ਠੇਕੇ ਦਾ ਵਿਰੋਧ ਕੀਤਾ ਜਾ ਰਿਹਾ ਹੈ?
ਬਿਲਕੁਲ, ਦੇਖੋ ਭਾਜੀ, ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੇ ਵੀ ਮਹੱਲੇ 'ਚ ਰਹਿੰਦੇ ਹਾਂ, ਮਹੱਲੇ ਦੇ ਵਸਨੀਕ ਹਾਂ, ਸਾਡਾ ਵੀ ਇਹੀ ਵਿਰੋਧ ਹੈ ਵੀ ਠੇਕਾ ਬੰਦ ਹੋਣਾ ਚਾਹੀਦਾ। ਕਾਰਨ ਕੀ ਹੈ ਵੀ ਜਿਹੜਾ ਤਾਂ ਪਹਿਲੀ ਗੱਲ ਤਾਂ ਇਹ ਜਿਹੜੀ ਸਰਕਾਰ ਹੈ ਉਹਨਾਂ ਦਾ ਜਿਹੜਾ ਸਰਗਨਾ ਉਹ ਆਪ ਇਸੇ ਕਰਕੇ ਬੰਦ ਹੈ ਕਿ ਉਹਨੇ ਜਿਹੜੀ ਨੀਤੀ ਲੈ ਕੇ ਆਇਆ। ਦੂਜੀ ਗੱਲ, ਇੱਥੇ ਜਿਹੜਾ ਠੇਕਾ ਚੱਲਦਾ ਵਾ, ਮਹੱਲੇ ਦੇ ਵਿੱਚ ਧੀਆਂ ਭੈਣਾਂ ਰਹਿੰਦੀਆਂ ਨੇ, ਬੜੀ ਪਰੇਸ਼ਾਨੀ ਹੁੰਦੀ ਹੈ, ਬੜੀ ਵਾਰੀ ਧਰਨਾ ਵੀ ਲਾ ਚੁੱਕੇ ਹਾਂ, ਬੜੀ ਵਾਰੀ ਕੰਪਲੇਂਟਾਂ ਵੀ ਦੇ ਚੁੱਕੇ ਹਾਂ, ਲੇਕਿਨ ਕੋਈ
ਸਰ ਇੱਕ ਲੇਡੀਜ਼ ਹੈ ਕਹਿੰਦੇ, ਹੋਰ ਕੋਈ ਹੈ ਹੀ ਨਹੀਂ ਕਹਿੰਦੇ, ਇਹ ਤਾਂ ਵੈਸੇ ਹੀ ਬੋਲਦੀ ਰਹਿੰਦੀ।
ਭਾਜੀ ਕੌਣ ਕਹਿੰਦਾ ਇੱਕ ਲੇਡੀਜ਼ ਹੈ? ਤੁਸੀਂ ਹੁਣੇ ਗੱਲ ਕਰੋ, ਇੱਕ ਵਾਰ ਮਾਰਾਂਗਾ ਸਾਰਾ ਮਹੱਲਾ ਬਾਹਰ ਆਂਦਾ। ਕੋਈ ਇੱਕ ਲੇਡੀਜ਼ ਨਹੀਂ ਹੈ। ਦੇਖੋ, ਇਹ ਨਹੀਂ ਹੈਗਾ ਵੀ ਇਹ ਸਾਡੀ ਭੈਣ ਇਕੱਲੀ ਬੋਲਦੀ ਵੀ ਹੈ, ਪਰੇਸ਼ਾਨ ਸਾਰਾ ਮਹੱਲਾ। ਤੁਸੀਂ ਗੱਲ ਕਰੋ, ਮੈਂ ਸਾਰਾ ਮਹੱਲਾ ਬਾਹਰ ਸੱਦ ਲੈਣਾ।
ਲਗਾਤਾਰ ਵਿਰੋਧ ਹੋ ਰਿਹਾ ਹੈ, ਤੁਸੀਂ ਨੁਮਾਇੰਦਗੀ ਵੀ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਦੀ ਕੰਪਲੇਂਟ ਨਹੀਂ ਦਰਜ ਕਰਾਈ ਗਈ?
ਭਾਜੀ ਮੈਂ ਤੁਹਾਨੂੰ ਕਹਿ ਚੁੱਕਾ ਕਿੰਨੀ ਵਾਰੀ ਪਿਛਲੇ 10 ਸਾਲਾਂ ਤੋਂ ਕਿੰਨੀ ਵਾਰੀ ਕੰਪਲੇਂਟ ਵੀ ਦਰਜ ਕਰਾਈ ਹੈ, ਧਰਨੇ ਵੀ ਲਾਏ, ਅਮਲ ਕੀ ਤੁਹਾਡੇ ਸਾਹਮਣੇ ਆ। ਜੇ ਅਮਲ ਹੋਇਆ ਹੁੰਦਾ ਤਾਂ ਬੰਦ ਨਾ ਹੋ ਜਾਂਦਾ। ਹੁਣ ਅਸੀਂ ਹੁਣ ਫਿਰ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਵੀ ਗੱਲ ਕਹਿਣਾ ਚਾਹੁੰਦੇ ਹਾਂ, ਮਹੱਲੇ ਵੱਲੋਂ ਵੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਤਾਂ ਕੋਈ ਅਲਟਰਨੇਟ ਕੱਢਿਆ ਜਾਵੇ, ਕਿਉਂ ਇੱਥੇ ਧੀਆਂ ਭੈਣਾਂ ਰਹਿੰਦੀਆਂ। ਬਿਲਕੁਲ ਗੱਲ ਸਹੀ ਹੈ, ਪਰਸੋਂ ਦੀ ਗੱਲ ਹੈ, ਮੈਂ ਆ ਰਿਹਾ ਆ, ਮੇਰਾ ਵੀਰ ਬਾਹਰ ਖੜਾ ਸੀਗਾ, ਇੱਥੇ ਦਾਰੂ ਦੇ ਗਲਾਸ ਲੈ ਕੇ ਘਰਾਂ ਦੇ ਮੂਹਰੇ ਜਾ ਕੇ ਦਾਰੂ ਪੀਂਦੇ ਪਏ ਸੀ।
ਠੇਕੇ ਨੂੰ ਲੈ ਕੇ ਨਹੀਂ ਵਿਰੋਧ ਹੋ ਰਿਹਾ, ਜਿਹੜੀ ਸ਼ਰਾਬ ਇਲੀਗਲ ਪਰੋਸੀ ਜਾ ਰਹੀ ਉਹਨੂੰ ਲੈ ਕੇ ਵਿਰੋਧ ਹੋ ਰਿਹਾ।
ਸਾਰੇ ਹੀ ਵਿਰੋਧ ਆ ਸਰ, ਗੱਲ ਇੱਕ ਨੂੰ ਨਹੀਂ ਹੈ, ਸਾਰੇ ਹੀ ਆ। ਠੇਕਾ ਖੁੱਲਿਆ ਵੀ ਤੇ ਦਾਰੂ ਇਲੀਗਲ ਤੇ ਲੀਗਲ ਕੀ ਹੈ? ਦੇਖੋ ਮੈਂ ਉਹੀ ਤਾਂ ਗੱਲ ਕਹਿ ਰਿਹਾ, ਜੇ ਇਲੀਗਲ ਤੇ ਇਲੀਗਲ ਦਾ ਕੀ ਹੋਇਆ?
ਹੈ ਨਹੀਂਗਾ, ਬਾਹਰ ਸੜਕ ਤੇ ਪੀਂਦੇ ਲੋਕ।
ਦਾਰੂ ਲਿੱਤੀ ਪੀਣੀ ਹੈ ਨਾ, ਕਿੱਥੇ ਪੀਣਗੇ ਉਹ? ਅੰਦਰ ਨਹੀਂ ਪੀਣਗੇ, ਬਾਹਰ ਪੀਣਗੇ, ਗਲੀ 'ਚ ਪੀਣਗੇ। ਜੇ ਗਲੀ ਪੀਣਗੇ ਤਾਂ ਮਹੱਲੇ ਦੇ ਧੀਆਂ ਭੈਣਾਂ ਸਾਰੀਆਂ ਨੇ ਤੇ ਉਹ ਪਰੇਸ਼ਾਨ ਤਾਂ ਹੁੰਦੀਆਂ, ਮਹੱਲੇ ਪਰੇਸ਼ਾਨ, ਮਹੱਲਾ ਸਾਰਾ ਪਰੇਸ਼ਾਨ ਹੁੰਦਾ।
ਜਿਵੇਂ ਭੈਣ ਜੀ ਬੋਲੇ,
ਲੜਾਈ ਝਗੜਾ ਵੀ ਕਾਫੀ ਹੁੰਦਾ ਵੈਸੇ ਲੈ ਕੇ।
ਭਾਜੀ ਰੈਗੂਲਰ ਚੀਜ਼ਾਂ ਨੇ, ਨਵੀਂ ਨਹੀਂ ਹੈਗੀ, ਰੈਗੂਲਰ ਚੀਜ਼ਾਂ ਨੇ। ਲੜਾਈ ਝਗੜਾ ਹੋ ਗਿਆ, ਆਪਸ ਲੜਾਈ ਝਗੜਾ ਹੋ ਗਿਆ ਮਹੱਲੇ ਨਾਲ, ਜਿਵੇਂ ਬਾਥਰੂਮ ਕਰਨਾ ਜਾਂ
ਸਰ ਐਕਸਾਈਜ਼ ਔਰ ਵਿਜੀਲੈਂਸ ਵਾਲੇ ਆਏ ਹੋਏ, ਕੀ ਇਹਨਾਂ ਨੂੰ ਜਾਣੂ ਕਰਾਇਆ ਜਾਊਗਾ ਇਸ ਚੀਜ਼ ਬਾਰੇ?
ਸਰ ਬਿਲਕੁਲ ਕਰਾਇਆ ਜਾਏਗਾ। ਜੇ ਕਹਿੰਦੇ ਆ ਸਾਰੇ ਮਹੱਲੇ ਦੀ ਕੰਪਲੇਂਟ ਦੇ ਕੇ ਸਾਰੇ ਮਹੱਲੇ ਦੇ ਸਾਈਨ ਕਰਾ ਕੇ ਇਹਨਾਂ ਨੂੰ ਕਹਿੰਦੇ ਬੰਦ ਕਰੋ।
ਠੀਕ ਹੈ ਸਰ।
ਸਾਰੇ ਪ੍ਰੂਫ ਹੈਗੇ ਆ ਯਾਰ। ਤੁਸੀਂ ਕਹਿ ਰਹੇ ਤਾਂ ਨਹੀਂ, ਤੁਸੀਂ ਕਹਿ ਰਹੇ
ਨਹੀਂ, ਤੁਹਾਡਾ ਠੇਕਾ ਤੁਹਾਡਾ ਭਾਜੀ, ਭਾਜੀ ਠੇਕਾ ਕਹਿ ਰਹੇ ਸੀ ਨਾ ਹੁਣੇ, ਮਤਲਬ ਠੇਕਾ ਤੁਹਾਡਾ, ਤੁਸੀਂ ਇੱਥੇ ਖੜੇ ਹੋ ਮੌਕੇ ਤੇ, ਠੇਕਾ ਤੁਹਾਡਾ, ਤੁਹਾਡਾ ਹਿੱਸਾ ਠੇਕੇ ਤੇ, ਮਤਲਬ ਜਾਂ ਇੱਥੇ ਖੜੇ ਹੋ ਤੁਸੀਂ, ਇੱਥੇ ਰਹਿੰਦੇ ਹੋ,
ਕੋਈ ਲੜਾਈ ਨਹੀਂ ਬੋਲਦੇ ਆ।
ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ, ਸਾਡੀ ਮਹੱਲੇ ਨਾਲ ਕੋਈ, ਸਾਡਾ ਕੋਈ ਲੜਾਈ ਨਹੀਂ ਕਿਸੇ ਨਾਲ।
ਕੀ ਨਾਮ ਕੀ ਭਾਜੀ ਆਪਣਾ?
ਮੇਰਾ ਨਾਮ ਨਰੇਸ਼ ਆ। ਸਾਡੀ ਕੋਈ ਕਿਸੇ ਨਾਲ ਲੜਾਈ
ਤੁਸੀਂ ਮਤਲਬ ਇੱਥੇ ਠੇਕੇ ਦੇ ਐਜ਼ ਏ ਕੋਈ ਕੰਮ ਕਰਦੇ ਹੋ ਜਾਂ?
ਹਾਂ, ਮੈਂ ਕੰਮ ਕਰਦਾ ਠੇਕੇ।
ਨੌਕਰੀ ਕਰਦੇ ਠੇਕੇ ਤੇ। ਤੇ ਸਰ ਇਹ ਜਿਹੜਾ ਗਲੀ ਵਿਰੋਧ ਕਰਦੀ ਵੀ ਹੈ, ਕਾਰਨ ਕੀ ਹੈ?
ਗਲੀ 20 ਸਾਲ ਦਾ ਠੇਕਾ ਇੱਥੇ ਹੀ ਹੈ ਜੀ।
ਤੇ ਤੁਹਾਡੇ ਕੋਲ ਹੁਣ ਆਇਆ ਨਵਾਂ?
ਪਿਛਲਾ ਉਦਾਂ ਹੀ ਚੱਲੇ ਆ ਰਹੇ ਜਿੱਦਾਂ ਆ ਰਹੇ ਆ, ਨਵਾਂ ਆਇਆ।
ਪਿੱਛੇ ਵਾਲੇ ਨੇ ਗਲਤ ਕੀਤਾ, ਤੁਸੀਂ ਵੀ ਗਲਤ ਕਰੋਗੇ?
ਅਸੀਂ ਕਿੱਦਾਂ ਗਲਤ ਕਰਾਂਗੇ?
ਨਹੀਂ, ਹੁਣ ਜਿਹੜੀ ਐਕਸਾਈਜ਼ ਜਿਹੜੀ ਰੇਟ ਪਈ ਹੈ ਜਿਹੜੀ, ਉਹਦੇ ਬਾਰੇ ਕੀ?
ਕੋਈ ਰੇਟ ਨਹੀਂ, ਸਾਡਾ ਮਾਲ ਇੱਕ ਨੰਬਰ ਦਾ, ਸਾਡਾ ਕੋਈ ਰੇਟ ਨਹੀਂ। ਸਾਡੇ ਕੋਲ ਸਾਡੇ ਪ੍ਰੂਫ ਆ, ਸਾਡੇ ਕੋਲ ਇੱਕ ਮਿੰਟ ਗੱਲ ਸੁਣੋ, ਸਾਡੇ ਕੋਲ ਪਰਮਿਟ ਆ, ਸਾਡੇ ਕੋਲ ਪਾਸ ਆ, ਸਭ ਕੁਝ ਸਾਡੇ ਕੋਲ ਆ।
ਤੁਸੀਂ ਕਹਿ ਰਹੇ ਇਕੱਲੀ ਲੇਡੀਜ਼ ਹੈ, ਕੋਈ ਲੜਾਈ ਨਹੀਂ?
ਸਾਡੀ ਕੋਈ ਲੜਾਈ ਨਹੀਂ ਯਾਰ।
ਭਾਜੀ ਇੱਕ ਮਿੰਟ ਸਰ, ਤੁਹਾਡੇ ਕੋਲ ਕਾਹਤੋਂ ਠੇਕਾ ਹੈਗਾ ਇਹ?
ਹੈਂ?
ਕਾਹਤੋਂ ਠੇਕਾ?
ਆਪਣੇ ਕੋਲ ਤਾਂ ਹੁਣੇ ਠੇਕਾ ਆਇਆ ਜੀ।
ਨਹੀਂ, ਮਤਲਬ ਤੁਸੀਂ ਇਹ ਠੇਕੇ ਤੇ ਕਾਹਤੋਂ ਕੰਮ ਕਰ ਰਹੇ ਹੋ? ਤੁਸੀਂ ਕਹਿ ਰਹੇ ਹੋ 20 ਸਾਲ ਤੋਂ ਮਤਲਬ ਸਾਡੇ ਕੋਲ ਠੇਕਾ ਹੈਗਾ।
ਇਹ ਠੇਕੇ ਨੂੰ ਹੀ ਇੰਨੇ ਸਾਲ ਹੋ ਗਏ ਆ।
ਤੁਹਾਨੂੰ
ਕਦੀ ਕੋਈ ਫਰਮ ਆਉਂਦੀ, ਕਦੀ ਕੋਈ ਫਰਮ ਆਉਂਦੀ।
ਕਾਹਤੋਂ ਕਰ ਰਹੇ ਹੋ?
ਯਾਰ, ਅਸੀਂ ਇੱਧਰ ਉਧਰੋਂ ਸੀ, ਅਸੀਂ ਬਦਲ ਕੇ ਇੱਧਰ ਆਏ ਹਾਂ, ਸਾਡੇ ਉੱਧਰ ਠੇਕੇ ਆ।
ਜਿਹੜੀ ਠੇਕੇ ਦੀ ਪਾਲਿਸੀ ਹੁੰਦੀ ਹੈ ਕਿ ਉਹਦੇ ਅੰਦਰ ਅਸੀਂ ਪਾਣੀ ਦੀਆਂ ਬੋਤਲਾਂ, ਗਲਾਸ, ਨਮਕੀਨ ਇਹ ਵੇਚ ਸਕਦੇ ਹਾਂ ਠੇਕੇ ਦੇ ਅੰਦਰ?
ਐਕਸਾਈਜ਼ ਦੀ ਜਿਹੜੀ ਪਾਲਿਸੀ
ਉਹਦੇ ਅੰਦਰ ਅਸੀਂ ਵੇਚ ਸਕਦੇ ਹਾਂ।
ਇੰਸਪੈਕਟਰ ਸਾਹਿਬ ਦੱਸਣਗੇ ਮੈਂ ਥੋੜ੍ਹਾ ਦੱਸ ਸਕਦਾ।
ਤੁਸੀਂ ਮਤਲਬ ਕੰਮ ਕਰ ਰਹੇ ਹੋ? ਤੁਸੀਂ ਕੰਮ ਕਰ ਰਹੇ ਹੋ, ਠੇਕਾ ਤੁਹਾਡਾ, ਤੁਸੀਂ ਨੌਕਰੀ ਕਰ ਰਹੇ ਹੋ।
ਤੁਸੀਂ ਕੰਮ ਤੁਸੀਂ ਕਿਹਾ ਕੰਮ ਮੈਂ ਕਰਦਾ ਪਿਆ।
ਕਰ ਰਹੇ ਹੋ ਸਰ, ਹੁਣ ਭੱਜਦੇ ਕਿਉਂ ਆ ਸਰ? ਸਰ, ਭੱਜ ਕਿਉਂ ਰਹੇ?
ਭੱਜ ਕਿਉਂ ਰਹੇ ਹੋ?
ਭੱਜਦੇ ਕਿਉਂ ਰਹੇ ਹੋ ਸਰ? ਜਵਾਬ ਦੇ ਕੇ ਦਿਓ ਸਰ। ਸਰ, ਭੱਜਦੇ ਕਿਉਂ ਆ?
ਕੀ ਨਾਮ ਹੈ ਜੀ? ਕੀ ਨਾਮ ਤੁਹਾਡਾ?
ਮੇਰਾ ਨਾਮ ਉਜਾਗਰ ਸਿੰਘ।
ਕਿਹੜੇ ਮਹੱਲੇ ਖੜੇ ਹੋ?
ਭਾਜੀ?
ਹਾਂਜੀ।
ਇਹ ਏਰੀਆ ਕਿਹੜਾ ਵਾ ਭਾਜੀ?
ਇਹ ਏਰੀਆ ਹੈਗਾ ਜੀ ਧਰਮਪੁਰਾ, ਗਲੀ ਨੰਬਰ 4।
ਜੀ।
ਕੀ ਮਾਮਲਾ ਹੋਇਆ ਅੱਜ?
ਕੀ ਹੈ ਇੱਥੇ?
ਇਹ ਸਿਰਫ ਮਾਮਲਾ ਕੋਈ ਠੇਕੇ ਵਾਲੇ ਨਾਲ ਨਹੀਂ, ਠੇਕੇ ਦੇ ਵਿੱਚੋਂ ਸ਼ਰਾਬ ਜਿਹੜੇ ਬੰਦੇ ਲੈਂਦੇ ਆ ਨਾ, ਉਹ ਸ਼ਰਾਬ ਇੱਥੇ ਬਾਹਰ ਖੜ ਕੇ ਪੀਂਦੇ। ਉਹ ਤੁਹਾਡੇ ਸਾਹਮਣੇ ਡਸਟਬਿਨ ਪਿਆ, ਡਸਟਬਿਨ ਦੇ ਵਿੱਚ ਖਾਲੀ ਬੋਤਲਾਂ ਹਾਲੇ ਵੀ ਪਈਆਂ, ਕੋਈ ਇਹਦੇ ਝੂਠ ਨਹੀਂ ਹੈਗਾ।
ਤੇ ਨਾਲ ਹਾਤਾ ਬਣੇ, ਹੱਥ ਦੇ ਅੰਦਰ ਬਹਿ ਕੇ ਨਹੀਂ ਪੀਂਦੇ?
ਉਹ ਹੁਣ ਮਤਲਬ ਜਿਹੜਾ ਹੈਗਾ ਠੇਕੇ ਵਾਲੇ ਨੇ ਰੋਕਣਾ ਜਾਂ ਅਸੀਂ ਆਮ ਪਬਲਿਕ ਕਿੱਥੋਂ ਰੋਕਾਂਗੇ? ਉਹ ਘਰ ਹੈ ਸਾਹਮਣੇ, ਉਹ ਜਨਾਨੀਆਂ ਬਾਹਰ ਬੈਠੀਆਂ ਕੀ ਕਰਨਗੀਆਂ? ਆਖਰ ਤੇ ਜਦੋਂ ਇੱਥੇ ਪੀਂਦੇ ਹੁੰਦੇ ਨੇ, ਉਹ ਚੁੱਪ ਕਰਕੇ ਅੰਦਰ ਚਲੀਆਂ ਜਾਂਦੀਆਂ।
ਲੜਾਈਆਂ ਝਗੜੇ ਵੀ ਹੁੰਦੇ ਆ?
ਠੇਕਾ ਤਾਂ ਕਾਫੀ ਪੁਰਾਣਾ ਹੈ।
ਇਹ ਠੇਕਾ ਪੁਰਾਣਾ ਜੀ, ਪਹਿਲੇ ਵੀ ਇਸੇ ਤਰ੍ਹਾਂ ਇੱਕ ਵਾਰੀ ਕਿਹਾ ਸੀ ਤੇ ਬੰਦ ਹੋ ਗਿਆ ਸੀ। ਇਹ ਹੁਣ ਦੁਬਾਰਾ ਆਮ ਆਦਮੀ ਪਾਰਟੀ ਆਈ ਹੈ ਤੇ ਇਹਨਾਂ ਨੇ ਤੇ ਸ਼ਰਮ ਹੀ ਪੂਰੀ ਲਾਈ ਹੋਈ ਹੈ।
ਇਹਦੇ ਬਾਰੇ ਸ਼ਿਕਾਇਤ ਨਹੀਂ ਕੀਤੀ ਗਈ?
ਇਹਦੇ ਬਾਰੇ ਸ਼ਿਕਾਇਤ ਜਿਹੜੀ ਹੈਗੀ, ਉਹ ਮੁੰਡਾ ਜਿਹੜਾ ਪਹਿਲੇ ਤੁਹਾਡੇ ਨਾਲ ਹੈਗਾ ਸੀ, ਉਹਨੇ ਇੱਕ ਨਹੀਂ ਦੋ ਵਾਰੀ ਸ਼ਿਕਾਇਤ ਕਰ ਚੁੱਕਾ।
ਤੇ ਕੋਈ ਕਾਰਵਾਈ ਨਹੀਂ ਹੁੰਦੀ?
ਉਹ ਕਹਿੰਦੇ ਉਹ ਆਉਂਦੇ ਨੇ ਤੇ ਉਦੋਂ ਨਹੀਂ ਪੀਂਦੇ, ਜਦੋਂ ਉਹ ਆਉਂਦੇ ਨੇ, ਜਦ ਇਹ ਸ਼ਰੇਆਮ ਬਾਹਰ ਦੱਬਾ ਨੇ ਡਸਟਬਿਨ ਰੱਖੀ ਹੈ, ਇਹਦਾ ਮਤਲਬ ਕਿ ਇਹਨਾਂ ਨੇ ਆਪ ਪੀਣ ਦੀ ਇਜਾਜ਼ਤ ਦਿੱਤੀ ਹੋਈ ਹੈ, ਕਿਉਂਕਿ ਡਸਟ ਕਿਉਂਕਿ ਉਹ ਚਲਾਈ ਜਾਣ, ਅਸੀਂ ਕਿਹੜਾ ਇਹਨਾਂ ਡਾਂਗ ਮਾਰ ਕੇ ਭਜਾ ਸਕਦੇ ਹਾਂ?
ਇੱਦਾਂ ਹੀ ਚੱਲੂਗਾ ਠੇਕਾ ਇੱਦਾਂ?
ਕਿ ਗੌਰਮੈਂਟ ਇਹਨਾਂ ਨਾਲ ਹੈ, ਇਹਨਾਂ ਨੂੰ ਗੌਰਮੈਂਟ ਨੇ ਲਾਇਸੈਂਸ ਦਿੱਤਾ।
ਲੜਾਈਆਂ ਝਗੜੇ ਵੀ ਹੁੰਦੇ ਆ ਰਾਤ ਨੂੰ?
ਬਿਲਕੁਲ ਹੁੰਦੇ। ਜਦੋਂ ਇੱਥੇ ਬੰਦਾ ਬੈਠ ਕੇ ਪੀਏਗਾ, ਦੂਜਾ ਬੰਦਾ ਪੀਏਗਾ, ਉੱਤੇ ਤੁਪਕਾ ਸ਼ਰਾਬ ਦਾ ਪੈ ਜਾਏਗਾ, ਉਹ ਲੜੇਗਾ ਹੀ, ਹੋਰ ਕੀ ਹੋਏਗਾ? ਬੋਲੋ ਵਾਹਿਗੁਰੂ। ਆਓ ਚਾਹ ਪਿਲਾਈਏ ਤੁਹਾਨੂੰ ਸਾਰਿਆਂ ਨੂੰ।